ਹਾਂਜੀ, ਕੀ ਹਾਲ ਚਾਲ ਨੇ ਜੀ? ਜਿਹੜੇ ਵੀਰਾਂ ਨੇ ਪਰਮਲ ਜਾਂ ਹਾਈਬ੍ਰਿਡ ਥੋੜ੍ਹੇ ਜਿਹੇ ਲੇਟ ਲਾਏ ਨੇ, 28P67 ਹੋਵੇ, ਚਾਹੇ ਉਹ 131 ਹੋਵੇ PR, ਚਾਹੇ PR126 ਹੋਵੇ ਜਾਂ ਹੋਰ ਬਹੁਤ ਵੈਰਾਈਟੀਆਂ, ਕਿਉਂ ਪਰਮਲ ਹਾਈਬ੍ਰਿਡ ਦੀਆਂ ਵੈਰਾਈਟੀਆਂ ਹੀ ਇੰਨੀਆਂ ਆ ਗਈਆਂ, ਪਤਾ ਹੀ ਨਹੀਂ ਲੱਗ ਰਿਹਾ ਕਿਹੜੀ ਆ, ਰੋਜ਼ ਨਵੀਂ ਆ। ਜਿਹੜਾ ਮੇਨ ਬਿਮਾਰੀ ਆਉਂਦੀ ਹੈ ਇਹਨਾਂ ਦੇ ਵਿੱਚ ਹਲਦੀ ਰੋਗ, False Smut ਕਹਿ ਦਿੰਦੇ ਆ, ਜਾਂ ਆਪਾਂ ਆਮ ਭਾਸ਼ਾ ਦੇ ਵਿੱਚ ਹਲਦੀ ਰੋਗ ਵੀ ਕਹਿ ਦਿੰਦੇ ਆ, ਗੰਢੀ ਜਿਹੀ ਬਣ ਜਾਂਦੀ ਆ ਉਸ ਨੂੰ। ਪਹਿਲੀ ਗੱਲ ਤਾਂ ਇਹ ਹੈ ਵੀ ਹਲਦੀ ਰੋਗ ਆਉਂਦਾ ਕਿਉਂ ਆ? ਆਪਾਂ ਜੇ ਇਹਦਾ ਝੋਨਾ ਲਾਉਣ ਵੇਲੇ ਸਟਾਰਟਿੰਗ 'ਚ ਮੈਨੇਜਮੈਂਟ ਵਧੀਆ ਕਰੀਏ ਤਾਂ ਹਲਦੀ ਰੋਗ ਆਉਣ ਦੇ ਕਾਰਨ ਬਹੁਤ ਘੱਟ ਨੇ। ਕੁਛ ਆਪਣੀਆਂ ਗਲਤੀਆਂ ਨੇ, ਕੁਛ ਮੌਸਮ ਦੀਆਂ ਗਲਤੀਆਂ ਨੇ। ਹਲਦੀ ਰੋਗ ਆਉਂਦਾ ਕਿਉਂ ਆ? ਜੇ ਆਪਾਂ ਝੋਨੇ ਦੇ ਵਿੱਚ ਇੱਕ ਤਾਂ ਪਾਣੀ ਜ਼ਿਆਦਾ ਭਰ ਕੇ ਰੱਖਦੇ ਹਾਂ ਸ਼ੁਰੂ 'ਚ, ਉਹ ਕਾਰਨ। ਦੂਜਾ ਜੇ 3 ਗੱਟਿਆਂ ਤੋਂ ਜ਼ਿਆਦਾ ਯੂਰੀਆ ਪਾਈ ਆ। ਤੀਜਾ ਕਾਰਨ ਜਿਹੜਾ ਆਪਣੇ ਹੱਥ ਨਹੀਂ, ਮੌਸਮ 'ਤੇ ਡਿਪੈਂਡ ਆ। ਮੰਨ ਲਓ ਵੀ ਜਦੋਂ ਝੋਨਾ ਨਸਾਰਾ ਲੈਂਦਾ ਜਾਂ ਗੋਹ ਭਰਦਾ ਜਾਂ ਗੋਹ ਭਰਨ ਲੱਗਦਾ, ਉਦੋਂ ਮੌਸਮ 25 ਡਿਗਰੀ ਤੋਂ ਲੈ ਕੇ ਟੈਂਪਰੇਚਰ 35 ਡਿਗਰੀ ਤੱਕ ਰਹਿੰਦਾ। ਇੱਕ ਕਾਰਨ ਆ ਜੇ ਆਪਣੇ ਮੌਸਮ ਦੇ ਵਿੱਚ ਹਿਊਮਿਡਿਟੀ ਵੱਧ ਜਾਂਦੀ ਆ, ਹਿਊਮਿਡਿਟੀ ਵਧਣ ਦੇ ਕਾਰਨ ਜਿਹੜੀ ਫੰਗਸ ਹੁੰਦੀ ਆ ਹਲਦੀ ਰੋਗ ਪੈਦਾ ਕਰਨ ਵਾਲੀ, ਉਹ ਐਕਟਿਵ ਹੋ ਜਾਂਦੀ ਆ, ਤਾਂ ਹਲਦੀ ਰੋਗ ਪੈਦਾ ਹੁੰਦਾ। ਇਹਦਾ ਹਲਦੀ ਰੋਗ ਆਉਣ ਦੇ ਕਾਰਨ ਆ। ਹੁਣ ਆਪਾਂ ਰੋਕ ਗਏ ਕਿਵੇਂ ਇਹਨਾਂ ਨੂੰ? ਦੋ ਸਪਰੇਹਾਂ ਜ਼ਿਆਦਾ ਚੱਲਦੀਆਂ ਨੇ ਇਸ ਬਿਮਾਰੀ 'ਤੇ, ਇੱਕ ਕਾਪਰ ਸਲਫੇਟ ਪਲੱਸ ਮੈਨਕੋਜੈਬ, ਦੂਜੀ ਹੈ ਗਲੇਲੀਓ ਵੇ। ਕਾਪਰ ਸਲਫੇਟ ਪਲੱਸ ਮੈਨਕੋਜੈਬ 600 ਗ੍ਰਾਮ ਕਿੱਲੇ ਦੀ ਡੋਜ਼ ਹੈ ਇਹਦੀ, ਅਤੇ ਗਲੇਲੀਓ ਵੇ ਦੀ ਹੈਗੀ ਹੈ 400 ml ਕਿੱਲੇ ਦੀ ਡੋਜ਼। ਸਪਰੇਅ ਦਾ ਬੈਨੀਫਿਟ ਜੀ ਆਪਾਂ ਨੂੰ ਉਹਦੀ ਮਿਲੂਗਾ ਜੇ ਗੋਭ 'ਤੇ ਕਰਾਂਗੇ ਜਾਂ ਥੋੜ੍ਹਾ ਮੋਟਾ ਝੋਨਾ ਨਿਸਰਿਆ ਉਦੋਂ ਕਰਾਂਗੇ। ਜਦੋਂ ਹਲਦੀ ਰੋਗ ਆ ਗਿਆ, ਸਪਰੇਅ ਆਪਾਂ ਕਰ ਦਾਂਗੇ, ਉਹ ਇੱਕ ਵਾਰ ਖੜ੍ਹ ਜ਼ਰੂਰ ਜਾਊਗਾ, ਗੱਲ ਕਰ ਜਮਾ ਖਤਮ ਨਹੀਂ ਹੋਣਾ। ਜੇ ਆਪਾਂ ਆਖੀਏ ਬਿਮਾਰੀ ਜਮਾ ਖਤਮ ਹੋ ਜੇ, ਉਹ ਨਹੀਂ ਹੁੰਦੀ। ਜੇ ਗੋਭ 'ਤੇ ਆਪਾਂ ਜੇ ਸਪਰੇਅ ਕਰਦੇ ਹਾਂ ਜਾਂ ਜਦੋਂ ਥੋੜ੍ਹਾ ਬਹੁਤਾ ਨਿਸਰਿਆ, ਦੁੱਧ ਨਹੀਂ ਬਣਿਆ, ਉਦੋਂ ਕਰਦੇ ਹਾਂ, ਤਾਂ ਉਹਦਾ ਸਭ ਤੋਂ ਵਧੀਆ ਫਾਇਦਾ। ਇੱਕ ਕਾਰਨ ਇਹ ਆ, ਤੁਹਾਡੇ ਪਲਾਟ ਦੇ ਵਿੱਚ ਮੰਨ ਲਓ ਇੱਕ ਸਾਈਡ 'ਤੇ ਹਲਦੀ ਰੋਗ ਦੀ ਸ਼ਿਕਾਇਤ ਘੱਟ ਆਈ ਆ, ਇੱਕ ਸਾਈਡ 'ਤੇ ਵੱਧ ਆਈ ਆ। ਜਿਹੜੇ ਬੰਨੇ ਆਪਣੀ ਸ਼ਿਕਾਇਤ ਘੱਟ ਆ, ਹਲਦੀ ਰੋਗ ਦੀ ਬਿਮਾਰੀ ਘੱਟ ਆਈ ਆ, ਆਪਾਂ ਸਪਰੇਅ ਪਹਿਲਾਂ ਉੱਧਰੋਂ ਕਰਨੀ ਆ। ਕਿਉਂ ਜਦੋਂ ਆਪਾਂ ਝੋਨੇ ਦੇ ਵਿੱਚ ਵੜਦੇ ਹਾਂ, ਆਪਣੇ ਕੱਪੜੇ ਅਤੇ ਸਰੀਰ ਪੀਲੇ ਹੋ ਜਾਂਦੇ ਨੇ, ਉਹ ਜਿਵੇਂ ਜਿਵੇਂ ਬਾਕੀ ਸਾਫ਼ ਝੋਨੇ 'ਚ ਵੀ ਲੱਗੀ ਜਾਣਗੇ ਤਾਂ ਇਹ ਬਿਮਾਰੀ ਫੈਲਦੀ ਜਾਊਗੀ। ਪਹਿਲਾਂ ਜਿੱਧਰ ਬਿਮਾਰੀ ਘੱਟ ਆਈ ਆ, ਆਪਾਂ ਸਪਰੇਅ ਉੱਧਰ ਕਰਨੀ ਆ, ਜਿੱਧਰ ਵੱਧ ਆਈ ਆ ਉਸ 'ਚ ਬਾਅਦ 'ਚ ਕਰਨੀ ਆ। ਇਹ ਫੈਲਣ ਦਾ ਇੱਕ ਕਾਰਨ ਹੋਰ ਆ, ਜੇ ਆਪਣੇ ਵਾਹਨ ਦੇ ਵਿੱਚ ਹਲਦੀ ਰੋਗ ਆ ਗਿਆ, ਤੇਜ਼ ਹਵਾ ਚੱਲ ਪਈ, ਤਾਂ ਉਹ ਜਿਹੜੀ ਪਾਊਡਰ ਆ ਬਣਦਾ ਨਾ, ਬਣਦਾ ਪੀਲਾ ਜਿਹਾ ਹਲਦੀ ਨਾਲ ਦਾ, ਉਹ ਜੇ ਉੜ ਉੜ ਕੇ ਵੀ ਸਾਫ਼ ਬੂਝੇ 'ਤੇ ਜਾ ਰਿਹਾ ਨਾ ਪੌਦੇ 'ਤੇ, ਤਾਂ ਵੀ ਬਿਮਾਰੀ ਐਕਟਿਵ ਕਰੂਗਾ, ਫੈਲੂਗੀ ਬਿਮਾਰੀ। ਦੂਜਾ ਆਪਾਂ ਸਟਾਰਟਿੰਗ 'ਚ ਹੀ ਇਹ ਧਿਆਨ ਦੇਣਾ ਗਾ ਵੀ ਇਹ 'ਚ ਯੂਰੀਆ ਘੱਟ ਹੀ ਰੱਖ ਗਏ। ਚਲੋ ਮੌਸਮ ਤਾਂ ਆਪਣੇ ਹੱਥ 'ਚ ਹੈ ਹੀ ਨਹੀਂ, ਜਿਹੜੀ ਚੀਜ਼ ਆਪਣੇ ਹੱਥ 'ਚ ਆ ਉਹ ਤਾਂ ਆਪਾਂ ਕੰਟਰੋਲ ਕਰ ਹੀ ਸਕਦੇ ਹਾਂ। ਜੇ ਹਲਦੀ ਰੋਗ ਆਉਂਦਾ ਝੋਨੇ ਦੇ ਵਿੱਚ, ਇੱਕ ਤਾਂ ਇਹ ਦਾਣੇ ਦਾ ਕੀ ਕਰਦਾ ਗਾ, ਕੁਆਲਿਟੀ ਵੀ ਖਰਾਬ ਕਰੂਗਾ। ਫਿਰ ਜਦੋਂ ਆਪਾਂ ਵੇਚਾਂਗੇ ਉਦੋਂ ਵੀ ਸੇਠ ਨਖਰੇ ਕਰਨਗੇ ਵੀ ਇਹ ਝੋਨਾ ਖਰਾਬ ਆ, ਇਹ ਐਂ ਐਂ ਆ, ਝਾੜ ਵੀ ਆਪਣਾ ਘਟੂਗਾ। ਇਸ ਕਰਕੇ ਇਹਨੂੰ ਕੰਟਰੋਲ ਕਰਨ ਵਾਸਤੇ ਪਹਿਲਾਂ ਇੱਕ ਇਹਦੀ ਸਪਰੇਅ ਕਰਦੇ ਗੋਭ 'ਤੇ ਜਾਂ ਥੋੜ੍ਹੇ ਮੋਟੇ ਨਸਾਰੇ 'ਤੇ। ਇੱਕ ਪਾਣੀ ਜ਼ਿਆਦਾ ਭਰ ਕੇ ਨਹੀਂ ਰੱਖਣਾ, ਲਾਸਟ ਦੇ ਵਿੱਚ ਪਾਣੀ ਵੀ ਖਰਾਬ ਕਰਦਾ ਹੈਗਾ। ਸੋ ਇਹ ਬੇਨਤੀਆਂ ਸੀਗੀਆਂ, ਦੋ ਸਪਰੇਹਾਂ ਯਾਦ ਰੱਖਿਓ, ਕਾਪਰ ਸਲਫੇਟ ਪਲੱਸ ਮੈਨਕੋਜੈਬ ਅਤੇ ਜਾਂ ਗਲੇਲੀਓ ਵੇ। ਧੰਨਵਾਦ ਜੀ।